ਹੋ ਹੋ ਹੋ। Khde Bhikhari Dar Tere te, Khde Bhikhari Dar Tere te, ਖੈਰ ਮਿਹਰ ਦੀ ਪਾ ਦੇਵੋ। Khde Bhikhari Dar Tere te, ਖੈਰ ਮਿਹਰ ਦੀ ਪਾ ਦੇਵੋ। ਤੇਰੇ ਦਰੋਂ ਸਵਾਲੀ ਕੋਈ, ਤੇਰੇ ਦਰੋਂ ਸਵਾਲੀ ਕੋਈ ਖਾਲੀ ਕਦੇ ਨਾ ਜਾਵੇ, ਖਾਲੀ ਕਦੇ ਨਾ ਜਾਵੇ। ਮਨ ਮਾਣੇ ਤਾਈ ਬਖਸ਼ ਦੇ, ਮਨ ਮਾਣੇ ਤਾਈ ਬਖਸ਼ ਦੇ, ਖੁਦ ਤੁਸਾ ਨਾ ਪਾਵੇ, ਖੁਦ ਤੁਸਾ ਨਾ ਪਾਵੇ।
ਹੋ ਚਰਨ ਕਮਲ ਦੀ ਪ੍ਰੀਤ ਬਖਸ਼ ਕੇ, ਚਰਨ ਕਮਲ ਦੀ ਪ੍ਰੀਤ ਬਖਸ਼ ਕੇ, ਹਉਮੈ ਰੋਗ ਮਿਟਾ ਦੇਵੋ।
Khde Bhikhari Dar Tere te, ਖੈਰ ਮਿਹਰ ਦੀ ਪਾ ਦੇਵੋ। Khde Bhikhari Dar Tere te, ਖੈਰ ਮਿਹਰ ਦੀ ਪਾ ਦੇਵੋ।
ਸੂਰਜ ਚੰਦ ਸਿਤਾਰੇ ਦਾਤਾ, ਸੂਰਜ ਚੰਦ ਸਿਤਾਰੇ ਦਾਤਾ, ਤੇਰਾ ਹੁਕਮ ਬਜਾਉਂਦੇ, ਤੇਰਾ ਹੁਕਮ ਬਜਾਉਂਦੇ। ਬ੍ਰਹਮਾ ਵਿਸ਼ਨੂੰ ਇੰਦਰ ਸ਼ਿਵਾਜੀ, ਬ੍ਰਹਮਾ ਵਿਸ਼ਨੂੰ ਇੰਦਰ ਸ਼ਿਵਾਜੀ, ਤੇਰਾ ਹੀ ਜਸ ਗਾਉਂਦੇ, ਤੇਰਾ ਹੀ ਜਸ ਗਾਉਂਦੇ।
ਸੱਚਾ ਨਾਮ ਵਾਹਿਗੁਰੂ ਛਾਡਿਓ, ਸੱਚਾ ਨਾਮ ਵਾਹਿਗੁਰੂ ਸਾਡੇ, ਸੱਚਾ ਨਾਮ ਵਾਹਿਗੁਰੂ ਸਾਡੇ ਹਿਰਦੇ ਵਿੱਚ ਵਸਾ ਦੇਵੋ। Khde Bekhari Dar Tere te, ਖੈਰ ਮਿਹਰ ਦੀ ਪਾ ਦੇਵੋ। Khde Bekhari Dar Tere te, ਖੈਰ ਮਿਹਰ ਦੀ ਪਾ ਦੇਵੋ।
ਮਿਲਦੀ ਰਹੇ ਹਮੇਸ਼ਾ ਤੂੜੀ, ਮਿਲਦੀ ਰਹੇ ਹਮੇਸ਼ਾ ਤੂੜੀ, ਸਾਨੂੰ ਤੇਰੇ ਆ ਭਗਤਾ, ਸਾਨੂੰ ਤੇਰੇ ਆ ਭਗਤਾ। ਕਰੀਏ ਜ਼ਿੰਦਗੀ ਸਫਲ ਕਮਾ ਕੇ, ਕਰੀਏ ਜ਼ਿੰਦਗੀ ਸਫਲ ਕਮਾ ਕੇ, ਟਹਿਲ ਤੇਰੇ ਦੀਆਂ ਸੰਗਤਾਂ, ਟਹਿਲ ਤੇਰੇ ਦੀਆਂ ਸੰਗਤਾਂ।
ਡੋਲੇ ਨਾ ਮਨ ਪਾਪੀ ਸਾਡਾ, ਡੋਲੇ ਨਾ ਮਨ ਪਾਪੀ ਸਾਡਾ, ਗਿਆਨ ਮੇਘ ਬਰਸਾ ਦੇਵੋ। Khde Bekhari Dar Tere te, ਖੈਰ ਮਿਹਰ ਦੀ ਪਾ ਦੇਵੋ। Khde Bekhari Dar Tere te, ਖੈਰ ਮਿਹਰ ਦੀ ਪਾ ਦੇਵੋ।
ਬਦੋਬਾਲੀਆ ਕਮਲ ਭਲਾ ਹੈ, ਬਦੋਬਾਲੀਆ ਕਮਲ ਭਲਾ ਹੈ, ਚਾਹੁੰਦਾ ਕੁੱਲ ਲਕਾਈ, ਚਾਹੁੰਦਾ ਕੁੱਲ ਲਕਾਈ। ਦੋ ਲੁੱਪ ਮੈਂ ਕਬੱਦੀ ਤਾਈ, ਦੋ ਲੁੱਪ ਮੈਂ ਕਬੱਦੀ ਤਾਈ, ਬਖਸ਼ੋ ਪ੍ਰੇਮ ਖੁਦਾਈ, ਬਖਸ਼ੋ ਪ੍ਰੇਮ ਖੁਦਾਈ।
12 ਗਾਉਣ ਸਟੇਜਾਂ ਉੱਤੇ, 12 ਗਾਉਣ ਸਟੇਜਾਂ ਉੱਤੇ,
ਬਲ ਉਦਮ ਉਤਸ਼ਾਹ ਦੇਵੋ,
Khde Bekhari Dar Tere te।